ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਆਪਾਂ ਤੁਹਾਨੂੰ ਵੀਡੀਓ ਦੇਣ ਲੱਗੇ ਹਾਂ, ਆਪਣੀ ਜਿਹੜੀ ਹੈਗੀ ਕਮੀਜ਼ ਦੀ, ਲੇਨਇੰਗ ਵਾਲੇ ਕਮੀਜ਼ ਦੀ ਜਿਹੜੀ ਹੈਗੀ ਕਟਿੰਗ ਦੀ ਵੀਡੀਓ ਦਵਾਂਗੇ। ਤੇ ਦੇਖੋ ਇਹ ਵਾਲੇ ਜਿਹੜਾ ਹੈਗਾ, ਦੇਖੋ ਮੈਂ 4 ਪੀਸ ਰੱਖ ਲਏ ਨੇ। ਆਹ ਦੇਖੋ, ਲਾਈਨਿੰਗ ਜਿਹੜੀ ਹੈਗੀ ਮੈਂ ਨਾਲ ਹੀ ਰੱਖਦੀ ਹੁੰਦੀ ਆ। ਬਹੁਤ ਭੈਣਾਂ ਸਿਲਾਈ ਕਰਕੇ ਰੱਖਦੀਆਂ ਨੇ, ਫਿਰ ਕਾਟਾਂ ਪਾਉਂਦੀਆਂ ਨੇ। ਅਸੀਂ ਕੋਈ ਸਿਲਾਈ ਨਹੀਂ ਕਰਦੇ ਜੀ। ਪਹਿਲਾਂ ਕਮੀਜ਼ ਦੀ ਕਟਿੰਗ ਕਰ ਲੈਂਦੇ ਹਾਂ ਤੇ ਲਾਈਨਿੰਗ ਦੀ ਕਟਿੰਗ ਕਰ ਲੈਂਦੇ ਹਾਂ, ਫਿਰ ਉਹਨੂੰ ਦੇਖੋ ਡਬਲ ਫੋਲਡ ਕਰ ਲੈਂਦੇ ਹਾਂ। ਦੇਖੋ 4 ਪੀਸ ਹੋ ਗਏ। ਇਹ ਵਾਲਾ ਕਮੀਜ਼ ਹੋ ਗਿਆ, ਪਿਛਲਾ ਪੱਲਾ ਹੋ ਗਿਆ, ਫਿਰ ਲਾਈਨਿੰਗ ਹੋ ਗਈ ਤੇ ਫਿਰ ਕਮੀਜ਼ ਦਾ ਮੂਹਰਲਾ ਪੱਲਾ ਹੋ ਗਿਆ ਤੇ ਇਹ ਆ ਗਈ ਆਪਣੀ ਲਾਈਨਿੰਗ, ਫੇਰ ਲਾਈਨਿੰਗ ਹੋ ਗਈ। ਦੇਖੋ ਇਸ ਤਰ੍ਹਾਂ ਹੀ ਰੱਖ ਲਾਂਗੇ। ਇਧਰੋਂ ਆਪਣਾ ਜਿਹੜਾ ਹੈਗਾ ਜੁੜਿਆ ਹੋਇਆ ਪਾਸਾ ਹੈਗਾ, ਫੋਲਡ ਕੀਤਾ ਹੋਇਆ, ਇਧਰੋਂ ਜਿਹੜਾ ਆਪਣਾ ਖੁੱਲ੍ਹੇ ਵਾਲਾ ਪਾਸਾ ਹੈਗਾ। ਦੇਖੋ ਇਧਰੋਂ ਆਪਣਾ ਖੁੱਲ੍ਹੇ ਵਾਲਾ ਪਾਸਾ ਹੈਗਾ। ਇਹ ਮਸਲੀਨ ਦਾ ਕਮੀਜ਼ ਹੈਗਾ, ਲੇਨਇੰਗ ਵਾਲਾ ਕਮੀਜ਼ ਹੈ। ਪਹਿਲਾਂ ਦੇਖੋ ਤੁਹਾਨੂੰ ਦੱਸਾਂਗੇ ਆਪਾਂ ਵੀ ਕਿੱਦਾਂ ਕਿੱਦਾਂ ਤੁਸੀਂ ਨਿਸ਼ਾਨੀਆਂ ਲਾਉਣੀਆਂ ਨੇ। ਇਹਨਾਂ ਦਾ ਜਿਹੜਾ ਨਾਪ ਹੈਗਾ, ਲੰਬਾਈ ਹੈਗੀ 43 ਇੰਚ ਜੀ, 43 ਇੰਚ ਇਹਨਾਂ ਦੀ ਲੈਂਥ ਹੈਗੀ ਹੈ ਕਮੀਜ਼ ਦੀ। ਜਿਹੜਾ ਹੈਗਾ 21 ਇੰਚ ਇਹਨਾਂ ਦੀ ਹਿੱਪ ਹੈਗੀ ਹੈ ਤੇ
ਚੈਸਟ ਯਾਨੀ ਕਿ ਛਾਤੀ 20.5 ਹੈ ਜੀ ਇਹਨਾਂ ਦੀ।
ਕਮਰ 18 ਇੰਚ ਤੇ ਉਹਦੇ ਹਿਸਾਬ ਨਾਲ ਆਪਾਂ ਕਟਿੰਗ ਕਰਾਂਗੇ। ਜਿਹੜੀ ਮੇਰੇ ਭੈਣਾਂ ਦਾ ਕਈ ਵਾਰੀ ਇਹ ਨਾਪ ਹੁੰਦਾ ਹੈ ਨਾ, ਉਹ ਦੇਖ ਸਕਦੇ ਨੇ। ਇਹਨਾਂ ਦਾ ਮੋਢਾ ਹੈਗਾ 9 ਇੰਚ ਇਹਨਾਂ ਦਾ ਮੋਢਾ ਹੈਗਾ। ਆ ਦੇਖੋ, ਪਹਿਲਾਂ ਆਪਾਂ ਸਭ ਤੋਂ ਪਹਿਲਾਂ ਲਵਾਂਗੇ ਜੀ, ਆਪਾਂ ਇੱਥੋਂ ਲੈਂਦੇ ਹੁੰਦੇ ਹਾਂ ਗਲੇ ਕੋਲੋਂ 2.5 ਇੰਚ ਰੱਖਦੇ ਹੁੰਦੇ ਹਾਂ। ਮੂਹਰਲਾ ਗਲਾ ਤਾਂ ਆਪਾਂ ਨੇ ਪਾਉਣਾ ਹੀ ਆ ਹਨਾ, ਜਿਹੜਾ ਬਣਿਆ ਬਣਾਏ ਗਲੇ ਮਿਲਦੇ ਆ ਉਹ ਪਾਉਣਾ ਹੀ ਆ ਆਪਾਂ ਨੇ। ਤੇ ਵੈਸੇ ਵੀ ਆਪਾਂ ਇੱਥੋਂ 2.5 ਇੰਚ ਦਾ ਗਲੇ ਦਾ ਨਿਸ਼ਾਨ ਲਾ ਦਾਂਗੇ। ਤੇ ਫਿਰ ਆਪਾਂ ਇਹਨਾਂ ਦਾ ਤੀਰਾ ਹੈਗਾ 12 ਇੰਚ, 12 ਦਾ ਆਪਾਂ ਅੱਧ ਕਰ ਲਾਂਗੇ ਜੀ। 12 ਦਾ ਅੱਧ ਹੋ ਗਿਆ 6। ਆ ਦੇਖੋ 6 ਹੋ ਗਿਆ 12 ਦਾ ਅੱਧ। ਤੇ ਆਪਾਂ ਇੱਥੋਂ 6.5 ਦੀ ਨਿਸ਼ਾਨ ਲਾਵਾਂਗੇ, ਅੱਧਾ ਇੰਚ ਆਪਾਂ ਮਾਰਜਨ ਰੱਖਾਂਗੇ, ਅੱਧਾ ਇੰਚ ਮਾਰਜਨ ਰੱਖਾਂਗੇ। ਇਹ 2.5 ਇੰਚ ਤੇ ਜਿਹੜਾ ਆਪਾਂ ਨੇ ਨਿਸ਼ਾਨ ਲਾਇਆ, ਇੱਥੋਂ ਦੇਖੋ ਹਲਕੀ ਜਿਹੀ ਆਪਾਂ ਕਾਟ ਵੀ ਪਾਵਾਂਗੇ, ਬਸ ਅੱਧਾ ਇੰਚ ਦੀ ਨਹੀਂ ਪਾਉਣੀ, ਥੋੜ੍ਹੀ ਜਿਹੀ ਘੱਟ ਹੀ ਪਾਉਣੀ ਹੈ। ਫਿਰ ਆਪਾਂ ਇੱਧਰੋਂ ਲਵਾਂਗੇ ਜੀ ਮੋਢਾ, ਮੋਢੇ ਦੀ ਆਪਾਂ ਜਿਹੜੀ ਹੈਗਾ ਨਿਸ਼ਾਨ ਲਾਵਾਂਗੇ 7 ਇੰਚ ਤੇ। ਫਿਰ ਆਪਾਂ ਇੱਧਰੋਂ ਫਿਰ ਜਿਹੜਾ ਹੈਗਾ ਜਿੱਦਾਂ ਕਿ ਆਪਾਂ ਤੀਰੇ ਦਾ ਨਿਸ਼ਾਨ ਲਾਇਆ ਤੀ, 6.5 ਦਾ ਲਾਇਆ ਤੀ ਆਪਾਂ ਨੇ। ਆਹ ਦੇਖੋ 6.5 ਦੇ ਨਾਲ ਇਹਨੂੰ ਮਿਲਾ ਦਾਂਗੇ ਆਪਾਂ। ਇੱਥੇ ਆਪਾਂ ਇੱਕ ਬਾਕਸ ਤਿਆਰ ਕਰ ਲਾਂਗੇ। ਜਿਹੜਾ ਇਹ ਵਾਲਾ ਨਿਸ਼ਾਨ ਲਾਇਆ ਹੋਇਆ ਇਹਨੂੰ ਆਪਾਂ ਇਹਦੇ ਨਾਲ ਮਿਲਾ ਦਾਂਗੇ। ਦੇਖੋ ਇੱਕ ਬਾਕਸ ਤਿਆਰ ਹੋ ਗਿਆ। ਤੇ ਹੁਣ ਆਪਾਂ ਨੇ ਜਿਹੜੀ ਫਿਟਿੰਗ ਦੀ ਨਿਸ਼ਾਨੀ ਲਾਉਣੀ ਹੈ, ਜਿਹੜੀ ਜ਼ਿਆਦਾ ਮੇਰੀਆਂ ਭੈਣਾਂ ਦੇ ਕਮੈਂਟ ਆਉਂਦੇ ਆ ਕਿ ਆਰਮ ਹੋਲ ਦੀ, ਮੋਢੇ ਦੀ ਕਟਾਈ ਦਾ ਨਹੀਂ ਸਾਨੂੰ ਪਤਾ ਲੱਗਦਾ, ਦੇਖੋ ਉਹ ਤੁਸੀਂ ਕਿੱਦਾਂ ਲੈਣੀ ਹੈ। ਹੁਣ ਆਪਾਂ ਨੇ ਇਹਨਾਂ ਦੀ ਛਾਤੀ ਚੈੱਕ ਕਰਨੀ ਹੈ ਵੀ ਇਹਨਾਂ ਦੀ ਛਾਤੀ ਹੈਗੀ ਹੈ 20.5, 20.5 ਹੈਗੀ ਹੈ ਛਾਤੀ, ਛਾਤੀ ਹੈਗੀ 20.5, 20.5 ਦਾ ਆਪਾਂ ਨੇ ਅੱਧ ਕਰਨਾ, 20.5 ਦਾ ਆਪਾਂ ਅੱਧ ਕਰ ਲਾਂਗੇ ਜੀ, 10.25 ਆਊਗਾ। ਦੇਖੋ 10.25 ਆ ਗਿਆ, ਅੱਧਾ ਅੱਧਾ ਇੰਚ ਆਪਾਂ ਨੇ ਫੇਰ ਮਾਰਜਨ ਲੈਣਾ। 10.75 ਹੋ ਗਿਆ। 10.75 ਤੋਂ ਆਪਾਂ ਇੱਥੇ ਇਹ ਖੂੰਜੇ ਦੇ ਵਿੱਚੋਂ 2.5 ਇੰਚ ਤੇ ਨਿਸ਼ਾਨ ਲਾ ਲਾਂਗੇ। ਇੱਥੋਂ ਆਪਾਂ ਜਿਹੜਾ ਹੈਗਾ 2.5 ਇੰਚ ਤੇ ਨਿਸ਼ਾਨ ਲਾ ਲਾਂਗੇ ਜੀ। ਆ ਦੇਖੋ, ਇੱਥੋਂ ਆਪਾਂ ਜਿਹੜੇ ਹੈਗਾ ਛਾਤੀ ਦਾ ਨਿਸ਼ਾਨ ਲਾ ਲਿਆ, ਇਹ ਆਪਣਾ ਛਾਤੀ ਦਾ ਨਿਸ਼ਾਨ ਹੋ ਗਿਆ। ਆਪਾਂ ਇੱਥੋਂ ਇਹਨੂੰ ਇਹਦੇ ਨਾਲ ਮਿਲਾ ਦਾਂਗੇ, ਗੁਲਾਈ ਪਾ ਦਾਂਗੇ। ਆ ਦੇਖੋ, ਇਸ ਤਰੀਕੇ ਨਾਲ ਗੁਲਾਈ ਪੈ ਗਈ। ਫਿਰ ਆਪਾਂ ਇਹ ਦੋਨੇ ਚੀਜ਼ਾਂ ਦਾ ਅੱਧ ਕਰਨਾ। ਆ ਦੇਖੋ, ਅੱਧ ਹੋ ਗਿਆ। ਫਿਰ ਆਪਾਂ ਇਹਦੀ ਫੇਰ ਗੁਲਾਈ ਪਾ ਦਾਂਗੇ। ਦੇਖੋ, ਇਹ ਵਾਲੀ ਗੁਲਾਈ ਪੈ ਗਈ। ਹੁਣ ਆਪਾਂ ਨੇ ਲਾਉਣੀਆਂ ਨੇ ਪਲੋਈਆਂ ਦੀਆਂ ਨਿਸ਼ਾਨਾਂ, ਜਾਣੀ ਕਿ ਪਲੇਟਾਂ ਦੀਆਂ ਨਿਸ਼ਾਨੀਆਂ। ਹੁਣ ਆਪਾਂ ਪਲੇਟਾਂ ਦੀਆਂ ਨਿਸ਼ਾਨੀਆਂ ਲਾਉਣੇ ਆ ਤੇ ਇਹਨਾਂ ਦੇ ਉੱਪਰੋਂ ਪਲੋਈ ਹੈਗੀ ਹੈ ਜੀ 11.25 ਤੇ, 11.25 ਤੇ ਉੱਪਰੋਂ ਇਹਨਾਂ ਦੀ ਪਲੋਈ ਹੈਗੀ ਹੈ 11.25। ਆਪਾਂ ਪੌਣਾ ਇੰਚ ਵੱਧ ਲੈਂਦੇ ਹੁੰਦੇ ਆ, 12 ਇੰਚ ਤੇ ਮੈਂ ਲਾਉਂਗੀ, ਕਿਉਂਕਿ ਉੱਪਰੋਂ ਸਿਲਾਈ ਦੇ ਵਿੱਚ ਆਉਣਾ ਹੈ ਕੱਪੜਾ। ਤੇ ਵਿਚਾਲੋਂ ਜਿਹੜੀ ਹੈਗੀ ਇਹਨਾਂ ਦੀ ਪਲੋਈ ਵਿਚਾਲੋਂ ਹੈਗੀ ਜੀ 7, ਉਹ ਆਪਾਂ ਪੂਰੀ ਪੂਰੀ ਲਾਵਾਂਗੇ, ਕਿਉਂਕਿ ਇੱਧਰੋਂ ਕੱਪੜਾ ਬੰਦ ਹੈ, ਕੋਈ ਸਿਲਾਈ ਵਗੈਰਾ ਨਹੀਂ ਹੈਗੀ। ਆਹ ਦੇਖੋ, 3.5, ਇੱਧਰੋਂ ਆਪਾਂ 3.5 ਲਵਾਂਗੇ, 7 ਦਾ ਅੱਧ 3.5 ਹੋ ਗਿਆ। ਫਿਰ ਆਪਾਂ ਨੇ ਪਲੋਈ ਦੀ ਲੰਬਾਈ ਰੱਖਣੀ ਹੈ 6.5। ਫਿਰ ਆਪਾਂ ਨੇ ਜਿਹੜੇ ਹੈਗਾ ਇੱਥੋਂ ਫਿਰ ਜਿਹੜੇ ਉੱਪਰੋਂ ਆਪਾਂ ਨੇ 3.5 ਤੇ ਲਾਈ ਹੈ, 3.5 ਤੇ ਇਹ ਲਾਵਾਂਗੇ। ਦੇਖੋ, ਉਸ ਤੋਂ ਬਾਅਦ ਜਿਹੜੀ ਆਪਾਂ ਨੇ ਇਹ ਆਪਣੀਆਂ ਹੋ ਗਈਆਂ ਦੇਖੋ ਜੀ ਸਿੱਧੀਆਂ ਪਲੋਈਆਂ। ਜੇ ਤੁਸੀਂ ਇਸ ਤਰ੍ਹਾਂ ਵੀ ਇਹਨਾਂ ਨੂੰ ਮਿਲਾ ਸਕਦੇ ਹੋ, ਇਸ ਤਰ੍ਹਾਂ ਵੀ ਮਿਲਾ ਸਕਦੇ ਹੋ। ਦੇਖੋ, ਜਿਹੜੀ ਇਹ ਪਲੋਈ ਹੈ ਥੋੜ੍ਹੀ ਜਿਹੀ ਡੂੰਘਾਈ 'ਚ ਪੈਂਦੀ ਹੁੰਦੀ ਹੈ। ਦੇਖੋ, ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਪੈ ਜੂ। ਵਿਚਾਲੋਂ ਜਿਹੜੀ ਹੈਗੀ ਡੂੰਘੀ ਕਰਨੀ ਹੁੰਦੀ ਹੈ, ਆਲੇ ਦੁਆਲੇ ਰੇਬ ਕਰਨੀ ਹੁੰਦੀ ਹੈ। ਇਹ ਪਲੋਈ ਇਸ ਤਰ੍ਹਾਂ ਦੀ ਪੈਂਦੀ ਹੈ। ਇਹ ਥੋੜ੍ਹਾ ਜਿਹਾ ਮੇਰਾ ਚਾਕ ਜਿਹੜਾ ਹੈਗਾ ਮੋਟਾ ਹੀ ਹੈ, ਇਹਦੇ ਨਾਲ ਥੋੜ੍ਹੀ ਜਿਹੀ ਨਿਸ਼ਾਨ ਇੱਦਾਂ ਹੀ ਲੱਗਦਾ। ਪੈਨ ਨਾਲ ਜਿਹੜਾ ਹੈਗਾ ਇਹ ਨਿਸ਼ਾਨ ਬਹੁਤ ਵਧੀਆ ਲੱਗਦਾ। ਫਿਰ ਆਪਾਂ ਲਾਵਾਂਗੇ ਪਲੋਈ ਦਾ ਨਿਸ਼ਾਨ। ਦੇਖੋ, ਪਲੋਈ ਆਪਾਂ ਬਾਂਹ ਤੋਂ, ਜਿੱਦਾਂ ਕਿ ਅਗਲੇ ਦੀ ਬਾਂਹ ਤੋਂ ਆਪਾਂ ਮਿਣ ਸਕਦੇ ਹਾਂ ਪਲੋਈ ਕਿਵੇਂ ਹੁੰਦੀ ਹੈ। ਇੱਥੋਂ ਆਪਾਂ ਇਸ ਤਰ੍ਹਾਂ ਚੈੱਕ ਕਰਕੇ ਵੀ ਤੁਸੀਂ ਲਾ ਸਕਦੇ ਹੋ ਨਿਸ਼ਾਨ, ਜਿਵੇਂ ਕਿਸੇ ਦੀ 6 ਤੇ ਹੁੰਦੀ ਹੈ, 5.5 ਤੇ ਹੁੰਦੀ ਹੈ, 6.5 ਤੇ ਵੀ ਹੁੰਦੀ ਹੈਗੀ। ਇਹਨਾਂ ਦੀ ਪਲੋਈ ਜਿਹੜੀ ਹੈਗੀ ਤੀ ਉੱਪਰੋਂ 6 ਤੇ ਤੀਗੀ। ਦੇਖੋ, 6 ਤੇ ਆਪਾਂ ਇੱਥੋਂ ਨਿਸ਼ਾਨ ਲਾ ਲਿਆ। ਇੱਥੋਂ ਹੀ ਆਪਾਂ ਇਹ ਨਿਸ਼ਾਨ ਦੇ ਨਾਲ ਇਸ ਤਰ੍ਹਾਂ ਐਂਚੀ ਟੇਪ ਰੱਖਾਂਗੇ। ਜਿਹੜਾ ਆਪਾਂ ਨੇ ਫਰਕ ਰੱਖਣਾ ਉਹ 2.5 ਇੰਚ ਦਾ ਰੱਖਣਾ ਇੱਥੋਂ। ਇਹ ਜਿਹੜਾ ਹੈਗਾ ਇਹ ਪਲੋਈ ਦਾ ਨਿਸ਼ਾਨ ਹੈ ਜਿਹੜਾ 2.5 ਇੰਚ ਦਾ, ਇਹ ਆਪਾਂ ਛਾਤੀ ਦੇ ਹਿਸਾਬ ਨਾਲ ਰੱਖਦੇ ਹਾਂ। ਜੇ ਕਿਸੇ ਦੀ ਮਤਲਬ ਕਿ 19 ਤੋਂ ਘੱਟ ਹੈ ਤਾਂ 2.25 ਰੱਖ ਸਕਦੇ ਹੋ, ਜੇ 15 16 ਹੀ ਹੈ ਉਹਦਾ 2 ਇੰਚ ਦਾ ਫਰਕ ਪਾ ਸਕਦੇ ਹੋ ਤੁਸੀਂ। ਜਿਹੜਾ ਇਹ ਵਾਲਾ ਨਿਸ਼ਾਨ ਹੈ, ਇਹ ਦੇਖੋ, ਇਹ ਇੱਥੋਂ ਇਹਨਾਂ ਦਾ ਜਿਹੜਾ ਇਹ ਤੋਂ ਅੱਧ ਤੇ ਜਿਹੜੀ ਆਪਾਂ ਸਾਈਡ ਵਾਲੀ ਪਲੋਈ ਪਾਉਣੇ ਆ, ਇਹਦਾ ਇਹ ਇਸ ਤਰ੍ਹਾਂ ਕਰਕੇ ਆਪਾਂ ਅੱਧ ਕਰ ਲਓ। ਕਮਰ, ਜਾਣੀ ਕਿ ਕਮਰ ਦਾ ਹਨਾ, ਕਮਰ ਤੋਂ ਪੈਂਦੀ ਹੈ ਵਾਲੀ ਪਲੋਈ। ਇਹ ਫੇਰ ਆਪਾਂ ਇੱਥੋਂ ਰੱਖਾਂਗੇ। ਦੇਖੋ, ਇਸ ਤਰ੍ਹਾਂ ਰੱਖਣੇ। ਫਿਰ ਇਹ ਵਾਲੀ ਪਲੋਈ ਆਪਾਂ 2.5 ਇੰਚ ਤੇ, 2.5 ਇੰਚ ਤੇ ਇਹ ਵਾਲਾ ਲਾ ਲਿਆ, ਇਹ ਵਾਲਾ ਲਾ ਲਿਆ। ਫਿਰ ਆਪਾਂ ਜਿਹੜੇ ਨਿਸ਼ਾਨ ਲਾਵਾਂਗੇ ਜੀ, ਦੇਖੋ ਆ ਮੈਂ ਸੂਈ ਲੈਤੀ ਹੈ, ਬੜੀ ਸੂਈ ਹੈ, ਇਹਦੇ ਨਾਲ ਆਰਾਮ ਨਾਲ ਜਿਹੜੇ ਹੈਗੇ ਨੇ ਨਿਸ਼ਾਨ ਲੱਗ ਜਾਣਗੇ ਸਾਰੇ ਆਪਾਂ, ਕਿਉਂਕਿ ਗਲੀਆਂ ਹੋ ਜਾਣੀਆਂ ਨੇ ਸੂਈ ਦੇ ਨਾਲ।
ਸਾਰੇ ਆਪਾਂ ਇਹ ਦੋ ਪੱਲਿਆਂ 'ਚ ਹੀ ਹੋਣਗੇ। ਨਿਸ਼ਾਨ ਆਪਣੇ ਲੱਗ ਗਏ ਨੇ। ਹੁਣ ਆਪਾਂ ਜਿਹੜੀ ਚਾਰੇ ਪੱਲਿਆਂ ਦੀ ਇਹ ਵਾਲੀ ਕਟਾਈ ਆਪਾਂ ਚਾਰੇ ਪੱਲਿਆਂ ਦੀ ਕਰਾਂਗੇ। ਆ ਦੇਖੋ, ਇਹ ਵਾਲੀ ਆਪਣੀ ਚਾਰੇ ਪੱਲਿਆਂ ਦੀ ਕਾਟ ਪੈ ਗਈ। ਇਹ ਜਿਹੜਾ ਆਪਾਂ ਨੇ ਨਿਸ਼ਾਨ ਲਾਇਆ ਤੇ ਹਲਕਾ ਜਿਹਾ, ਇਹ ਵੀ ਕਟਾਈ ਕਰ ਦਾਂਗੇ। ਮੂਹਰਲੇ ਪੱਲਿਆਂ ਤੇ ਆਪਾਂ ਜਿਹੜੇ ਹੈਗੇ ਦੋਏ ਪੱਲੇ ਫੜ ਕੇ ਇੱਥੋਂ ਟੱਕ ਲਾ ਦਾਂਗੇ ਅੱਧ ਦੇ। ਹੁਣ ਆਪਾਂ ਨੇ ਦੋ ਪੱਲੇ ਲਾਈਨਿੰਗ ਵਾਲੇ ਚੱਕ ਲਏ ਜੀ, ਦੋ ਪੱਲੇ ਜਿਹੜੇ ਹੈਗੇ ਨੇ ਕਮੀਜ਼ ਦੇ ਚੱਕਾਂਗੇ। ਦੇਖੋ, ਇਹ ਮੂਹਰਲੇ ਮੂਹਰਲੇ ਪੱਲਿਆਂ ਤੇ ਕਾਟ ਪੈਣੀ ਹੈ ਜਿਹੜੀ ਇਹ ਵਾਲਾ ਨਿਸ਼ਾਨ ਲਾਇਆ ਹੋਇਆ। ਦੇਖੋ, ਇਸ ਤਰ੍ਹਾਂ ਆਪਾਂ ਨੇ, ਦੇਖੋ ਇੰਨਾ ਕੁ ਫਰਕ ਹੈ। ਦੇਖੋ, ਇਹ ਮੂਹਰਲੇ ਪੱਲੇ ਦੀ ਕਾਟ ਹੋ ਗਈ। ਹੁਣ ਜਿਹੜੇ ਆਪਾਂ ਨੇ ਪਲੋਈਆਂ ਦੇ ਨਿਸ਼ਾਨ ਲਾਏ ਨੇ, ਇੱਥੇ ਆਪਾਂ ਲਾਵਾਂਗੇ ਜੀ ਟੱਕ ਚਾਰੇ ਪੱਲਿਆਂ ਤੇ, ਇੱਧਰ ਵੀ ਆਪਾਂ ਟੱਕ ਲਾ ਦਾਂਗੇ। ਹੁਣ ਆਪਾਂ ਜਿਹੜਾ ਹੈਗਾ ਆ ਦੇਖੋ, ਆਹ ਨਿਸ਼ਾਨ ਲੱਗ ਗਏ ਤੇ ਆਪਣੇ ਸੂਈ ਦੇ ਨਾਲ ਇਹ ਆਪਾਂ ਸਾਰੇ ਪੱਲਿਆਂ ਤੇ ਪਲੋਈਆਂ ਦੇ ਨਿਸ਼ਾਨ ਲਾ ਦਾਂਗੇ। ਮੂਹਰਲਾ ਗਲਾ ਤਾਂ ਆਪਾਂ ਨੇ ਪਾਉਣਾ ਹੀ ਹੈ ਤੇ ਆਪਾਂ ਜਿਹੜਾ ਹੈਗਾ ਪਿਛਲੇ ਪੱਲੇ ਦੀ ਕਟਾਈ ਕਰਾਂਗੇ। ਇਹ ਦੇਖੋ, ਇਹ ਗਲਾ ਅਸੀਂ ਜ਼ਿਆਦਾ ਚੌੜਾ ਨਹੀਂ ਕੱਟਦੇ ਹੁੰਦੇ, ਕਿਉਂਕਿ ਜੇ ਕੋਈ ਜ਼ਿਆਦਾ ਚੌੜਾ ਗਲਾ ਪਾਉਣਾ ਚਾਹੁੰਦਾ ਹੈ ਨਾ, ਕੋਈ ਡੀਪ ਪਾਉਣਾ ਚਾਹੁੰਦਾ, ਉਹ ਹਿਸਾਬ ਨਾਲ ਹੀ ਹੈ। ਇਹਨਾਂ ਦਾ ਗਲਾ ਜਿਹੜਾ ਜ਼ਿਆਦਾ ਚੌੜਾ ਵੀ ਨਹੀਂ ਕਰਨਾ, ਜ਼ਿਆਦਾ ਲੰਬਾ ਵੀ ਨਹੀਂ ਕਰਨਾ। ਪਿਛਲਾ ਗਲਾ 5.5, 5 ਇੰਚ ਇਹਨਾਂ ਦੇ ਗਲੇ ਦੀ ਲੰਬਾਈ ਹੈ। 5.5 ਤੇ 2 ਦਾ ਦੇਖੋ, ਇੱਥੇ ਫਿਰ ਆਪਾਂ ਨੇ ਇੱਕ ਬਾਕਸ ਤਿਆਰ ਕਰ ਲੈਣਾ। ਦੇਖੋ, ਇੱਥੇ ਹਲਕੀ ਜਿਹੀ ਗੁਲਾਈ ਪਾਉਣੀ ਹੈ। ਆਹ ਦੇਖੋ, ਇੱਥੋਂ ਆਪਾਂ ਫਿਰ ਜਿਹੜੀ ਹੈਗੀ ਕਟਾਈ ਕਰ ਦਾਂਗੇ। ਆਹ ਦੇਖੋ ਜੀ, ਇਹ ਆਪਾਂ ਨੇ ਗਲੇ ਦੀ ਕਟਾਈ ਕਰਤੀ। ਹੁਣ ਆਪਾਂ ਇੱਧਰ ਵੀ ਜਿਹੜੇ ਹੈਗੇ ਪਲੋਈਆਂ ਦੇ ਨਿਸ਼ਾਨ ਲਾ ਦਾਂਗੇ। ਇਹ ਆਪਣੇ ਪਲੋਈਆਂ ਦੇ ਨਿਸ਼ਾਨ ਹੋ ਗਏ। ਮੂਹਰਲੇ ਪੱਲੇ ਤੇ ਵੀ ਆਪਾਂ ਨੇ ਜਿਹੜੇ ਹੈਗੇ, ਆ ਦੇਖੋ, ਜਿਹੜੀ ਟੇਢੀਆਂ ਪਲੋਈਆਂ ਪਾਈਆਂ ਨੇ, ਇਹਨਾਂ ਦੇ ਵੀ ਆਪਾਂ ਇਸ ਤਰ੍ਹਾਂ ਹੀ ਨਿਸ਼ਾਨ ਲਾ ਦਾਂਗੇ। ਲਓ ਜੀ, ਦੇਖੋ, ਆਪਣੀਆਂ ਜਿਹੜੀਆਂ ਹੈਗੀਆਂ ਕਾਟਾਂ ਪੈ ਕੇ ਤਿਆਰ ਨੇ। ਇਹ ਆਪਣਾ ਕਮੀਜ਼ ਦਾ ਮੂਹਰਲਾ ਪੱਲਾ ਹੋ ਗਿਆ, ਇਹ ਪਿਛਲਾ ਹੋ ਗਿਆ। ਹੁਣ ਜਦੋਂ ਸਿਲਾਈ ਕਰਾਂਗੇ ਫੇਰ ਇਹਨੂੰ ਕੱਚਾ ਕਰਾਂਗੇ। ਤੁਸੀਂ ਇਹਦੇ ਨਾਲ ਜਿਹੜਾ ਹੈਗਾ ਫੈਵੀਕਵਿਕ, ਸੌਰੀ, ਫੈਵੀਕੋਲ ਨਾਲ ਵੀ ਪੱਕਾ ਕਰ ਸਕਦੇ ਹੋ। ਅਸੀਂ ਜਿਹੜਾ ਹੈਗਾ ਸੂਈ ਧਾਗੇ ਨਾਲ ਵੀ ਕਰ ਲੈਂਦੇ ਹਾਂ, ਮਸ਼ੀਨ ਨਾਲ ਵੀ ਕਰ ਲੈਂਦੇ ਹਾਂ। ਫੈਬਰਿਕ ਜਿਹੜੀ ਹੈਗੀ ਗਲੂ ਆਉਂਦੀ ਹੈ, ਤੁਸੀਂ ਉਹਦੇ ਨਾਲ ਵੀ ਪੱਕਾ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਜਿਹੜੀ ਹੈਗੀ ਬਾਹਾਂ ਦੀ ਕਾਟ ਪਾਉਣੇ ਆ। ਇਹ ਦੇਖੋ, ਇਹ ਵੀ ਆਪਾਂ ਨੇ ਡਬਲ ਫੋਲਡ ਕਰਕੇ ਰੱਖ ਲਿਆ। ਚਾਰ ਪੀਸ ਦੇਖੋ, ਚਾਰ ਤਹਿਆਂ ਹੋ ਗਈਆਂ ਲਾਈਨਿੰਗ ਬਾਹਾਂ ਵਾਸਤੇ। ਤੇ ਹੁਣ ਇਹ ਦੇਖੋ, ਬਾਹਾਂ ਮੈਂ ਕੱਟ ਲਈਆਂ ਸੀਗੀਆਂ। ਬਾਹਾਂ ਦੀ ਕਾਟ ਜਿਹੜੀ ਮੈਂ ਪਹਿਲਾਂ ਪਾ ਲਈ ਸੀਗੀ। ਹੁਣ ਆਪਾਂ ਇਹਨੂੰ ਉੱਪਰ ਰੱਖ ਲਾਂਗੇ। ਤੁਸੀਂ ਇਸ ਤਰੀਕੇ ਨਾਲ ਵੀ ਕੱਟ ਸਕਦੇ ਹੋ, ਨਾਲ ਹੁੰਦੇ ਵੀ ਮੈਂ ਕੱਟ ਲੈਣੀ ਹੁੰਦੀ ਆ।
ਦੇਖੋ, ਬਾਹਾਂ ਦੀ ਕਾਟ ਆਪਣੀ ਪਾਈ ਹੋਈ ਹੈ, ਉਹ ਵੀ ਮੈਂ ਤੁਹਾਨੂੰ ਦੱਸੂ ਵੀ ਕਿਸ ਤਰ੍ਹਾਂ ਪਾਉਣੀ ਹੈ ਬਾਹਾਂ ਦੀ ਕਾਟ। ਆਪਾਂ ਪਹਿਲਾਂ ਤਾਂ ਦੇਖੋ ਮੋਢਾ ਇੱਥੋਂ ਰੱਖ ਲੈਂਦੇ ਹਾਂ, ਉਹਨਾਂ ਦਾ 9 ਇੰਚ ਮੋਢਾ, ਆਪਣਾ 10 ਇੰਚ ਹੈ। 3 ਇੰਚ ਦੀ ਤੁਸੀਂ ਉਰੋਂ ਜਿਹੜੀ ਹੈਗੀ ਗੁਲਾਈ ਦੇਣੀ ਹੁੰਦੀ ਹੈ, ਉਹ ਕਿਸੇ ਦਿਨ ਆਪਾਂ ਤੁਹਾਨੂੰ ਬਾਹਾਂ ਦੀ ਵੀਡੀਓ ਵੀ ਦਵਾਂਗੇ ਜ਼ਰੂਰ। ਇਹ ਜਿਹੜੀ ਹੈਗੀ ਆਪਾਂ ਨੇ ਮੂਹਰੀ ਇਹਨਾਂ ਦੀ ਹੈਗੀ ਤੀ 5 ਇੰਚ, 7 ਇੰਚ, 2 ਇੰਚ ਆਪਾਂ ਉਰੋਂ ਵੱਧ ਲੈਤਾ ਹੋਇਆ ਜੀ। ਆ ਦੇਖੋ, ਹੁਣ ਤਾਂ ਮੈਂ ਉੱਪਰ ਧਰ ਕੇ ਹੀ ਬਾਹਾਂ ਦੀ ਕਾਟ ਪਾ ਦਾਂਗੀ। ਲਾਈਨਿੰਗ ਵਾਲੀਆਂ ਬਾਹਾਂ ਤੁਸੀਂ ਕਿਸ ਤਰ੍ਹਾਂ ਕੱਟ ਸਕਦੇ ਹੋ ਦੇਖੋ। ਲਾਈਨਿੰਗ ਥੋੜ੍ਹੀ ਥੋੜ੍ਹੀ ਵਿੱਚ ਢਿੱਲੀ ਛੱਡ ਦਿਆ ਕਰੋ। ਆਹ ਦੇਖੋ, ਦਿਖ ਰਹੀ ਹੈ ਮੇਰੀ ਇੱਧਰ ਵੀ ਲਾਈਨਿੰਗ ਵੱਧਦੀ ਹੈ ਤੇ ਆਪਣੀ ਇੱਧਰ ਵੀ ਥੋੜ੍ਹੀ ਥੋੜ੍ਹੀ ਵੱਧਦੀ ਹੈ। ਲਾਈਨਿੰਗ ਘਟਣੀ ਨਹੀਂ ਚਾਹੀਦੀ ਤੁਹਾਡੀ, ਵੱਧ ਬੇਸ਼ੱਕ ਜਾਵੇ, ਕਿਉਂਕਿ ਜੇ ਵਿਚਲੇ ਕੱਪੜੇ ਦੇ ਵਿੱਚ ਵਲ ਪੈ ਜੂ ਤਾਂ ਕੋਈ ਗੱਲ ਨਹੀਂ ਜੀ। ਜੇ ਉਤਲੇ ਪੱਲੇ ਦੇ ਵਿੱਚ ਵਲ ਪੈਂਦਾ, ਮਤਲਬ ਕਿ ਆਪਣੇ ਉੱਤੇ ਚਾਹੇ ਕਮੀਜ਼ ਹੈ ਚਾਹੇ ਬਾਹਾਂ ਨੇਗੀਆਂ, ਜਦੋਂ ਉੱਪਰ ਵਲ ਪੈਂਦਾ ਬਹੁਤ ਜ਼ਿਆਦਾ ਬੁਰਾ ਲੱਗਦਾ। ਵਿੱਚ ਵਲ ਪੈ ਜੂ, ਲਾਈਨਿੰਗ 'ਚ ਵਲ ਪਾ ਦਿਓ ਬੇਸ਼ੱਕ। ਅਸੀਂ ਸਲਵਾਰ ਦੇ ਵਿੱਚ ਵੀ ਜਿਹੜੀ ਹੈਗੀ ਲੂਜ ਹੀ ਰੱਖਦੇ ਹੁੰਦੇ ਆ ਲਾਈਨਿੰਗ, ਕਮੀਜ਼ਾਂ ਦੇ ਵਿੱਚ ਵੀ ਅਸੀਂ ਇਸ ਤਰ੍ਹਾਂ ਹੀ ਰੱਖਦੇ ਹਾਂ। ਆਹ ਦੇਖੋ, ਆਹ ਦੇਖੋ, ਇਹ ਆਪਣੀ ਪੈ ਗਈ ਜੀ ਕਾਟ, ਬਾਹਾਂ ਦੀ ਕਾਟ ਪੈ ਗਈ। ਚਲੋ ਜੀ, ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਨੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਬਹੁਤ ਮੇਰੀਆਂ ਭੈਣਾਂ ਦੇ ਕਮੈਂਟ ਆਉਂਦੇ ਸੀਗੇ ਕਿ ਦੀਦੀ ਵੀਡੀਓ ਦਿਓ, ਟਾਈਮ ਹੀ ਨਹੀਂ ਮਿਲਦਾ ਜੀ, ਸਿਲਾਈ ਬਹੁਤ ਜ਼ਿਆਦਾ ਆਈ ਹੋਈ ਹੈ। ਹੁਣ ਵੀ ਰਾਤ ਦੇ ਕਰੀਬਨ 10, 10:30 ਹੋ ਗਏ ਨੇ। ਬਸ ਇਹ ਮੈਂ ਸੂਟ ਕਟਿੰਗ ਕਰਕੇ, ਕਾਫੀ ਸੂਟ ਕਟਿੰਗ ਕਰੇ ਆ, ਹੁਣ ਇਹ ਸੂਟ ਦੇ ਕਟਿੰਗ ਕਰਕੇ ਮੈਂ ਕਿਹਾ ਚਲੋ ਤੁਹਾਨੂੰ ਵੀਡੀਓ ਦਿੰਦੇ ਹਾਂ, ਕਿਉਂਕਿ ਜਲਦੀ ਜਲਦੀ ਚ ਕਟਿੰਗ ਕਰਦੇ ਆ। ਬਹੁਤ ਜ਼ਿਆਦਾ ਕੱਪੜੇ ਦੇਖੋ ਮੇਰੇ ਪਿੱਛੇ ਵੀ ਬਹੁਤ ਜ਼ਿਆਦਾ ਖੁੱਲ੍ਹੇ ਕੱਪੜੇ, ਇਹ ਵੀ ਪਹਿਲਾਂ ਕਟਿੰਗ ਕਰਕੇ ਉੱਧਰ ਰੱਖਿਆ, ਉਰੇ ਪ੍ਰੈਸ ਕਰਕੇ ਨਾਲ ਦੀ ਨਾਲ ਕਟਿੰਗ ਕਰਦੇ ਆ। ਚਲੋ ਜੀ, ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।